ਮੇਰਾ ਅੰਕੁਸ਼।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਕਿ ਭਾਜੀ, ਸਾਡੀ ਖਾਣ ਪੀਣ ਦੁਕਾਨ ਆ ਮੇਰੇ ਫੁੱਫੜ ਜੀ ਦੀ, ਇਹ ਚੋਰ ਚੋਰੀ ਕਰਦੇ। ਸਾਡੇ ਕੋਲ ਫੋਟੋ ਹੈਗੀਆਂ ਇਹਦੀਆਂ ਤੇ ਸਿਵਲ ਹਸਪੀਟਲ ਸਾਹਮਣੇ ਦਵਾਈ ਮਿਲਦੀ ਹੈ ਸੈਂਟਰਾਂ ਦਾ, ਉੱਥੇ ਦਵਾਈ ਲੈਣ ਆਇਆ ਤੇ ਉੱਥੇ ਉਹਨੂੰ ਫੜਿਆ, ਫੜ ਕੇ ਹੁਣ ਇੱਥੇ ਲੈ ਕੇ ਆਏ ਹਾਂ ਅਸੀਂ। ਤੇ ਹੁਣ ਛਾਪਰਗੰਢੀ ਥਾਣੇ ਗਏ ਲੈ ਕੇ, ਤੇ ਹੁਣ ਉੱਥੇ ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ ਇੱਥੇ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਨੁਕਸਾਨ ਭਾਜੀ, ਸਾਲ ਇੱਕ ਪਹਿਲਾਂ ਲਗਾਤਾਰ ਚੋਰੀ ਕੀਤੀ ਇਹਨਾਂ ਨੇ, ਉਦੋਂ ਅਸੀਂ ਇਹਨਾਂ ਨੂੰ ਮਾਫ ਕਰਤਾ, ਮਹੀਨਾ ਕੁ ਇੱਕ ਪਹਿਲਾਂ ਮਾਫ ਕਰਤਾ। ਪੁਲਿਸ ਵਾਲਿਆਂ ਨੇ ਕਿਹਾ ਕਿ ਚਲੋ ਇੱਕ ਵਾਰੀ ਛੱਡ ਦਿਓ ਇਹਨੂੰ, ਇਹਨੂੰ ਦੌਰੇ ਦਾਰੇ ਪੈਂਦੇ ਆ, ਉਹਦੇ ਕਰਕੇ ਅਸੀਂ ਛੱਡਤਾ। ਅਸੀਂ ਕੁਛ ਨਹੀਂ, ਨੁਕਸਾਨ ਵੀ ਕੁਛ ਨਹੀਂ ਲਿਆਂਦਾ, ਕੋਈ 1 ਰੁਪਿਆ ਨਹੀਂ ਲਿਆ। ਤੇ ਹੁਣ ਦੂਜੀ ਵਾਰੀ ਫੇਰ ਦੋ ਵਾਰੀ ਇਹਨੇ ਲਗਾਤਾਰ ਚੋਰੀ ਕੀਤੀ ਆ ਤੇ ਜਿਹੜੀ ਪਰਚੀ ਹੁੰਦੀ ਆ, 2-2.5, 3 ਹਜ਼ਾਰ ਰੁਪਇਆ ਸੇਲ ਹੁੰਦੀ ਆ, ਉਹ ਵੀ ਲੈ ਜਾਂਦਾ ਉਡਾ ਕੇ ਡੇਲੀ, ਤੇ ਬਰਫੀ ਖੋਇਆ ਲੈ ਜਾਂਦਾ ਤੇ ਅੰਦਰ ਇੰਜੈਕਸ਼ਨ ਲਾਂਦਾ, ਵੀਡੀਓ ਵੀ ਪਈ ਦੀ ਆ। ਜੇ ਮਰ ਮੁਰ ਗਿਆ ਤੇ ਕੱਲ੍ਹ ਨੂੰ ਇੱਥੇ ਹੋਰ ਇਹ ਭਲਾ ਜ਼ਿੰਮੇਵਾਰ ਕੌਣ ਹੋਏਗਾ?
ਕੀ ਗੱਲਬਾਤ ਹੋਈ? ਕੀ ਗੱਲ ਹੋਈ ਹੈ?
ਗੱਲ ਇਹ ਮਤਲਬ ਕਿ ਪਹਿਲਾਂ ਮਹੀਨਾ ਪਹਿਲਾਂ ਜਦੋਂ ਇਹਨਾਂ ਮਤਲਬ ਕਿ ਇਹਨਾਂ ਫੜਵਾ ਚੋਰੀ ਕਰਦੇ ਸੀ। ਇਹਦੇ ਕਰਕੇ ਫਿਰ ਅਸੀਂ ਕੈਮਰੇ ਲਵਾਏ, ਕੈਮਰੇ ਵੀ ਲੈ ਗਏ ਪੁੱਟ ਕੇ, ਕੈਮਰੇ ਵੀ ਪੁੱਟ ਗਏ, ਸਿੰਮਾਂ ਵੀ ਲੈ ਗਏ, ਮੈਮਰੀ ਕਾਰਡ ਵੀ ਲੈ ਗਏ। ਇਹ ਤੇ ਇਹਦਾ ਮਾਮਾ ਭਾਂਜਾ ਇਕੱਠੇ ਚੋਰੀ ਕਰਦੇ ਸੀ। ਹੋਇਆ ਕੀ ਕਿ ਮਤਲਬ ਕਿ ਸਾਨੂੰ ਤਾਂ ਪਤਾ ਨਹੀਂ ਲੱਗਣਾ ਕਿ ਇਹ ਚੋਰੀ ਚੋਰੀ ਕਰਦੇ, ਬਰਫੀ ਲੈ ਜਾਣੀ, ਇਹ ਰਾਤ ਨੂੰ ਡੈਡੀ ਆਣ ਕਹਿਣਾ ਕਿ ਮਤਲਬ ਕਿ ਸਾਨੂੰ ਇਹ ਸ਼ੱਕ ਸੀ ਕਿ ਵੱਡਾ ਭਰਾ ਮਤਲਬ ਕਿ ਰਾਤ ਨੂੰ ਸਮਾਨ ਸਮੂਨ ਵੇਚ ਰਿਹਾ ਸੀ। ਵੱਡੇ ਭਰਾ ਨੂੰ ਸ਼ੱਕ ਸੀ ਕਿ ਛੋਟਾ ਮੇਰੇ ਸੀ, ਦੁਕਾਨ ਮੈਂ ਖੋਲ੍ਹੀ ਹੁੰਦੀ, ਡੈਡੀ ਦੀ ਸੇਲ ਘਟ ਗਈ। ਸੇਲ ਘਟਣ ਦੇ ਕਰਕੇ ਸਾਨੂੰ ਮਤਲਬ ਕਿ ਜਿਹੜਾ ਆਪਣਾ ਨੁਕਸਾਨ ਹੋ ਗਿਆ। ਇੱਕ ਦਿਨ ਵੈਸੇ ਡੈਡੀ ਨਾਲ ਖੋਇਆ ਮਾਰ ਲਿਆ, ਖੋਇਆ ਮਾਰਿਆ, ਡੈਡੀ ਨੂੰ ਸਵੇਰੇ ਸਵੇਰੇ ਆਏ ਤੜਕੇ, ਕਹਿੰਦੇ ਬਰਫੀ ਪਾਣੀ ਹੈ। ਉਹ ਬਰਫੀ ਕੀ ਪਾਣੀ, ਨਾ ਖੋਇਆ ਲੱਭੇ ਨਾ ਡੂੰਘਾ ਲੱਭੇ। ਤੇ ਚੌਂ ਹੀ ਸ਼ਾਬ ਨਾ ਡੂੰਘਾ ਲੱਭਿਆ ਨਾ ਖੋਇਆ ਲੱਭਿਆ। ਬਾਅਦ ਘੰਟਾ ਡੇਢ ਘੰਟਾ ਖੱਪ ਖੁੱਪ ਕੇ ਦੇਖਿਆ ਤੇ ਡੂੰਘਾ ਥੱਲੇ ਮੁੜ ਕੇ ਕਾਊਂਟਰ ਲੱਗੇ ਪਿਆ, ਔਂਗਰ ਮੁੱਦਾ ਮਰਿਆ ਹੋਇਆ ਨਾਲ ਕਰੇਟ ਦੇ ਨਾਲ। ਫੇਰ ਮਤਲਬ ਕਿ ਇਹਨਾਂ ਨੂੰ ਅਸੀਂ ਫੜਿਆ, ਫੇਰ ਮਤਲਬ ਕਿ ਛਾਪਰਗੰਢੀ ਥਾਣੇ ਰਿਪੋਰਟ ਵੀ ਕਰਾਈ। ਪੁਲਿਸ ਵਾਲੇ ਆਏ, ਗੱਡੀ ਆਈ ਹੈ, ਆਪਣੀ ਪਰਸਨਲ ਗੱਡੀ ਲੈ ਕੇ ਆਏ ਆ। ਉਹਨਾਂ ਨੇ ਦੇਖਿਆ ਕਿ ਇਹ ਮਤਲਬ ਕਿ ਇਹ ਤਾਂ ਪਹਿਲਾਂ ਹੀ ਪਰਚੇ ਹੋ ਜਾਂਦੇ। ਉਹਨਾਂ ਇੱਥੇ ਹੀ ਛੱਡ ਲਿਆ। ਉਹ ਕਹਿੰਦੇ ਕਿ ਆਪਣੀ ਰਾਤੋਂ ਫੜਿਓ, ਲੇਕਿਨ ਉਹ ਥਾਣੇ ਨਾਲ ਲੈ ਗਏ। ਕਿਉਂਕਿ ਅੱਗੇ ਦੁਖੀ ਪੁਲਿਸ ਵਾਲੇ ਵੀ, ਕਿਉਂਕਿ ਹੁਣ ਤੁਹਾਡੇ ਸਾਹਮਣੇ ਕਹਿਣ ਡੇ ਕਿ ਮਿਰਗੀ ਦਾ ਦੌਰਾ ਵੌਰਾ ਪੈਣ ਡਿਆ, ਲੇਕਿਨ ਪਤਾ ਥੋੜ੍ਹੀ ਅਗਲਾ ਥਾਣੇ ਕੋਈ ਹੋਰ ਚਪੇੜੇ ਹੁਣ ਮਤ ਬਹਿ ਮਰ ਜੇ।
ਹੁਣ ਫਿਰ ਹੈਂ?
ਅੱਜ ਕੀ ਹੋਇਆ?
ਅੱਜ ਨਹੀਂ ਆ, ਪਰਸੋਂ ਚੋਰੀ ਕੀਤੀ ਹੈ। ਸਾਡੇ ਕੋਲ ਪੂਰਾ ਪ੍ਰੂਫ ਹੈ, ਵੀਡੀਓ ਤੱਕ ਸਾਡੇ ਕੋਲ ਪਈ ਹੈ। ਕੱਲਾ ਇਹ ਇੱਥੇ ਬਹਿ ਜਾਣਾ, ਕੋਈ ਨਸ਼ਾ ਨੁਸ਼ਾ ਕੀਤਾ, ਪਤਾ ਨਹੀਂ ਕੀ ਕਹਿੰਦੇ ਉਹਨਾਂ ਨਸ਼ੇ ਨੂੰ, ਟੀਕਾ ਲਾਇਆ।
ਲਾਇਆ, ਟੀਕਾ ਲਾਇਆ ਤੇ
ਸਾਨੂੰ ਤਾਂ ਖਤਰਾ ਹੈ ਉਹ ਅੰਦਰ ਮਰ ਜਾਂਦਾ, ਕੌਣ ਜ਼ਿੰਮੇਵਾਰ ਸੀ? ਉਹ ਇਹਨਾਂ ਚੋਰੀ ਚੋਰੀ ਕੀਤੀ ਤੇ ਅੱਜ ਹੀ ਮਤਲਬ ਕਿ ਹੁਣ ਥਾਣਾ ਸਿਵਲ ਹਸਪੀਟਲ ਮਤਲਬ ਕਿ ਦਵਾਈ ਲੈਣ ਆਏ ਦੇ ਸੀ। ਤੇ ਇਹ ਤਾਂ ਸਾਡੇ ਮਤਲਬ ਕਿ ਇਹਨਾਂ ਨੂੰ ਫੜਿਆ ਭਾਈ ਉਹਨਾਂ। ਫਿਰ ਤੁਹਾਨੂੰ ਪਤਾ, ਫਿਰ ਅਸੀਂ ਥਾਣੇ ਦੀ ਰਿਪੋਰਟ ਕਰਾਈ ਹੈ, ਹੁਣ ਗੱਡੀ ਆਈ ਹੈ ਤੇ ਕਹਿੰਦੇ ਹੁਣ ਕਰੋ।
ਸੀਸੀਟੀਵੀ ਫੁਟੇਜ ਹੈ ਕੋਈ?
ਹਾਂਜੀ।
ਵੀਡੀਓ?
ਹਾਂ, ਵੀਡੀਓ ਸਾਡੇ ਕੋਲ ਹੈ।
ਪ੍ਰੂਫ ਹੈ ਸਾਡੇ।
ਪ੍ਰੂਫ ਹੈ ਪੂਰਾ ਹੀ। ਹਾਂਜੀ, ਇੱਥੇ ਵਗ ਗਏ ਨਾ, ਕੱਪੜੇ ਵੀ ਇੱਥੇ ਛੱਡ ਕੇ ਦਾ, ਜੈਕਟ ਵੀ ਇੱਥੇ ਛੱਡ ਕੇ ਦਾ।
ਇਹ ਤੇ ਦੁਕਾਨ ਵਾਲਾ ਦੱਸਦੇ ਚੋਰੀ ਚਾਰੀ ਕੀਤੀ ਇਹਨੇ। ਅੱਛਾ ਜੀ। ਹਾਂ, ਤੇ ਅੱਗੇ ਵੀ ਕਰਦਾ ਰਹੀ ਇਹਨੂੰ, ਤੇ ਪਹਿਲਾਂ ਹੀ ਫੜਿਆ ਗਿਆ ਇਹਨੂੰ। ਉਹਨਾਂ ਨੇ ਬੁਲਾਇਆ ਸਾਨੂੰ, ਫੋਨ ਕੀਤਾ, 112 ਕੀਤੀ ਕੰਪਲੇਂਟ, ਉੱਥੋਂ ਆਏ।
ਕੋਈ ਪਛਾਣ ਵਗੈਰਾ ਹੋਈ ਇਹਦੀ, ਕਿੱਥੋਂ ਦਾ, ਕਿੱਥੋਂ ਆਇਆ?
ਇਹ ਦੱਸਣੇ ਪਤਾ ਲੱਗਾ ਵੀ ਨਵਾਲ ਦਾ ਕਹਿੰਦੇ, ਦੱਸਣ ਦੇ ਮਨਵਾਲ ਦਾ ਰਹਿਣ ਵਾਲਾ।
ਇੱਥੇ ਹੈਗੇ ਕੋਈ ਮਾਮਲੇ?
ਨਹੀਂ, ਪਤਾ ਨਹੀਂ, ਜਾ ਕੇ ਪਤਾ ਕਰਦੇ ਫਿਰ।
ਕੋਈ ਨਸ਼ਾ ਨੁਸ਼ਾ ਵੀ ਕੀਤਾ ਹੈ?
ਨਹੀਂ, ਨਸ਼ਾ ਨੂੰ ਲੱਗਦਾ ਨਹੀਂ ਹੈਗਾ। ਦੇਖੋ ਦੇਖੋ ਕੀ ਕਰਦੇ ਆ।